ਦੇਖ ਸਕਦੇ ਹੋ ਵੀ ਕਿੱਡੇ ਕਿੱਡੇ ਸੂੰਗਰੇ ਆ। ਛੇ ਰੁਪਏ ਬਾਈ ਗੁੱਟੀ ਆ, ਛੇ। ਕਿਹੜੇ ਪਿੰਡੋਂ ਆਇਆ ਬਾਈ? ਹੈ ਸੰਧਵਾਂ ਤੋਂ ਬਾਈ ਆਇਆ। ਤੇ ਅੱਗੇ ਵੀ ਕਹੀ ਸੀ, ਇਹ ਜਿਹੜੇ ਰੇਟ ਆ ਸਿਰਫ ਇਹ ਹੋਲਸੇਲ ਦੇ ਰੇਟ ਆ, ਕਿਉਂਕਿ ਆ ਜਿਹੜੇ ਬਾਈ ਹੋਰੀ ਸਾਰੇ ਇੱਥੋਂ ਮਿਹਨਤ ਕਰਕੇ ਲੈ ਕੇ ਵੀ ਜਾਂਦੇ ਆ ਬਾਈ, ਇਹਨਾਂ ਨੇ ਦੋ ਤਿੰਨ ਰੁਪਏ ਕਮਾਉਣੇ ਵੀ ਆ, ਠੀਕ ਆ। ਜਿਹੜੇ ਆਪਣੇ ਰੇਟ ਹੋਣਗੇ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਏ ਆ, ਇਹ ਸਿਰਫ ਤੁਹਾਨੂੰ ਹੋਲਸੇਲ ਦੇ ਰੇਟ। ਦੇਖਦੇ ਹੋ ਜਿਹੜਾ ਛੋਟਾ ਕਿੰਨੂ ਅੱਜ ਨੌਂ ਰੁਪਏ ਬਾਈ। ਤੇ ਅਨਾਰ ਦਾ ਜੀ?
ਇੱਕ ਸੌ ਦਸ ਰੁਪਏ ਕਿਲੋ।
ਅਨਾਰ ਇੱਕ ਸੌ ਦਸ ਰੁਪਏ ਜਿਹੜਾ ਕਿਲੋ ਵਿਕਿਆ। ਤੁਸੀਂ ਪੇਟ ਹੋਰ ਕਾਹਦੇ ਕਾਹਦੇ ਚ ਮੈਨੂੰ ਦੱਸ ਦੇ।
ਸਭ ਕੁਝ ਪੈਂਦਾ। ਇਹ ਇਹ ਜੂਸ ਵਾਸਤੇ ਆ ਜੀ, ਇਹ ਸਲਾਦ ਵਾਸਤੇ ਆ, ਚੁਕੰਦਰ ਆ।
ਹਾਂ, ਜੂਸ ਵਾਸਤੇ ਵੀ, ਹਾਂ ਭਈਆ। ਇਹ ਕਿੱਥੋਂ ਦਾ ਮਾਲ ਆ? ਗੁਜਰਾਤ ਦਾ ਮਾਲ ਆ ਜੀ। ਤੇ ਬਾਈ ਤੋਂ ਜਿਹੜਾ ਤੁਸੀਂ ਖਰੀਦ ਸਕਦੇ ਹੋ, ਠੀਕ ਹੈ। ਇੱਧਰ ਨਿੰਬੂ ਵੀ ਪਏ ਆ, ਤੇ ਜਿਹੜਾ ਪੰਦਰਾਂ ਪੰਦਰਾਂ ਵੀਹ ਰੁਪਏ ਵੀਹ ਰੁਪਏ ਅੱਜ ਬਾਈ ਸਾਰਾ ਜਿਹੜਾ ਰੇਟ।
ਪਹਾੜੀ ਅਰਬੀ ਆ ਇਹ।
ਇਹ ਪਹਾੜੀ ਅਰਬੀ, ਇਹ ਬਾਈ ਕਿਹੜੇ ਏਰੀਏ ਚੋਂ ਆ ਜਾਂਦੀ ਵੈਸੇ?
ਇਹ ਤਾਂ ਪੰਜਾਬ 'ਚ ਵੀ ਹੋ ਜਾਂਦੀ, ਹਿਮਾਚਲ 'ਚ ਵੀ ਹੋ ਜਾਂਦੀ।
ਨਹੀਂ, ਹੁਣ ਕਿਹੜੇ ਏਰੀਏ ਚੋਂ ਆ ਰਹੀ ਹੈ?
ਇਹ ਲੋਕਲ ਹੀ ਹੈ ਜੀ, ਸੰਧਵਾਂ ਤੋਂ।
ਅੱਛਾ, ਲੋਕਲ ਹੀ ਸੰਧਵਾਂ ਤੋਂ, ਠੀਕ ਆ ਜੀ। ਇਹ ਪਹਾੜੀ ਅਰਬੀ, ਇਹਦਾ ਰੇਟ ਕਿੰਨਾ ਦੱਸਿਆ ਬਾਈ?
ਸੌ ਰੁਪਏ ਕਿਲੋ।
ਸੌ ਰੁਪਿਆ ਕਿਲੋ ਆ ਬਈ। ਇਹ ਮਿਕਸ ਵੈਜ ਦੇ ਵਿੱਚ ਜ਼ਿਆਦਾਤਰ ਜਿਹੜੀ ਮਿਕਸ ਵੈਜ। ਅੱਜ ਹੀ ਮਿੱਤਰੋ ਕੀ ਹਾਲ ਚਾਲ ਆ ਤੇ Roop maan ਫਰੀਦਕੋਟੀਆ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਬਾਈ ਆਪਾਂ ਫਿਰ ਤੇ ਆਏ ਆ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ ਬਾਈ, ਜਾਣਦੇ ਆ ਤਾਜ਼ੇ ਤਾਜ਼ੇ ਰੇਟ ਹਨਾ। ਤੇ ਬਾਈ ਆ ਪਹਿਲੇ ਨਾ ਦੋ ਤਿੰਨ ਮਿੰਟ ਆਪਾਂ ਤੁਹਾਡੇ ਨਾਲ ਜਿਹੜੀਆਂ ਗੱਲਾਂ ਸਾਂਝੀਆਂ ਕਰਿਆ ਕਰਨੀਆਂ। ਤੇ ਬਾਕੀ ਬਾਈ ਕਿਹੜੇ ਕਿਹੜੇ ਏਰੀਏ ਤੋਂ ਕਮੈਂਟ ਜ਼ਰੂਰ ਕਰਿਆ ਕਰੋ ਹਨਾ। ਤੇ ਅੱਜ ਬਾਈ ਧੁੰਦ ਬਹੁਤ ਆ, ਸਾਰੇ ਯਾਰ ਆਉਂਦੇ ਆਉਂਦੇ ਭਿੱਜ ਜਾਈਦਾ। ਤੇ ਕਰਦੇ ਆ ਬਾਈ ਗੱਲਾਂ ਬਾਤਾਂ ਆਪਾਂ। ਹਾਂਜੀ ਵੀ ਕੋਟਕਪੂਰਾ ਦੀ ਜਿਹੜੀ ਮੰਡੀ ਆ, ਇਹ ਖੰਨਾ ਤੋਂ, ਪੰਜਾਬ ਤੋਂ ਬਾਅਦ ਜਿਹੜੀ ਖੰਨਾ ਦੀ ਦੂਜੇ ਨੰਬਰ ਦੀ ਬਾਈ ਮੰਡੀ ਆ ਜਾਂਦੀ ਹੈ ਕੋਟਕਪੂਰਾ ਦੀ ਅਨਾਜ ਮੰਡੀ, ਜਿਹਦੇ ਵਿੱਚ ਪਹਿਲਾਂ ਜਦੋਂ ਆਪਾਂ ਐਂਟਰ ਹੁੰਦੇ ਹੋਵਾਂਗੇ ਉਦੋਂ ਸਬਜ਼ੀ ਮੰਡੀ ਆ ਜਾਂਦੀ, ਉਸ ਤੋਂ ਬਾਅਦ ਦਾਣਾ ਮੰਡੀ ਆ ਜਾਂਦੀ, ਉਸ ਤੋਂ ਬਾਅਦ ਜਿਹੜੀ ਲੱਕੜ ਮੰਡੀ ਆਉਂਦੀ ਹੈ। ਤੇ ਲੋ ਬਈ ਤੁਸੀਂ ਖਰੀਦੋ ਫਰੋਖਤ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਵਿਆਹ ਸ਼ਾਦੀਆਂ ਵਾਲੇ, ਪਰਚੂਨ ਮਾਲ ਵਾਲੇ ਜਿਹੜੇ ਸਾਰੇ ਇੱਧਰ ਵੀਰ ਬੈਠੇ ਆ। ਤੇ ਬਾਈ ਸਭ ਤੋਂ ਪਹਿਲਾਂ ਆਪਾਂ ਇੱਕ WhatsApp group ਬਣਾਇਆ, ਜਿਹਦਾ ਜਿਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਜੇ ਫਿਰ ਵੀ ਕਿਸੇ ਨੂੰ ਨਾ ਸਮਝ ਲੱਗੀ ਤਾਂ ਮੈਨੂੰ ਪਰਸਨਲੀ ਮੈਸੇਜ ਕਰਕੇ, ਸਕਰੀਨ ਤੇ ਆਪਣਾ ਨੰਬਰ ਚੱਲਦਾ ਪਿਆ ਉਹ, ਅੱਗੇ ਜਾ ਕੇ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੂ ਆਪਣੇ ਪਰਸਨਲ ਨੰਬਰ ਦਾ। ਜੇ ਕਿਸੇ ਨੂੰ ਨਹੀਂ ਗਰੁੱਪ ਦੇ ਵਿੱਚ ਐਡ ਹੁੰਦਾ ਪਤਾ ਲੱਗਦਾ ਹੋਇਆ ਵੀ ਕਿੱਦਾਂ ਐਡ ਹੋਣਾ, ਤੇ ਤੁਸੀਂ ਮੈਨੂੰ ਮੈਸੇਜ ਕਰ ਲਿਓ WhatsApp ਤੇ, ਜਾਂ ਕਿਸੇ ਵੀ ਆਪਦੇ ਘਰ ਦੇ ਮੈਂਬਰ ਨੂੰ, ਕੋਈ ਪੜ੍ਹਿਆ ਲਿਖਿਆ ਬੱਚਾ, ਕਿਉਂਕਿ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਈ ਵਾਰੀ ਕਿਸੇ ਨੂੰ ਬਜ਼ੁਰਗ ਨੂੰ ਤੁਸੀਂ, ਮੇਰੀਆਂ ਮਾਵਾਂ ਭੈਣਾਂ ਹਨਾ, ਕਈਆਂ ਨੂੰ ਨਹੀਂ ਪਤਾ ਹੁੰਦਾ ਵੀ ਗਰੁੱਪ ਦੇ ਵਿੱਚ ਕਿਵੇਂ ਜੁਆਇਨ ਹੋਣਾ। ਤੇ ਜ਼ਰੂਰ। ਤੇ ਬਾਕੀ ਜੀ ਆਹ ਤੁਸੀਂ ਦੇਖ ਸਕਦੇ ਅਸਲ ਦੇ ਵਿੱਚ ਜਿਹੜੇ ਮਿਹਨਤੀ ਲੋਕ ਹਨਾ, ਇਹ ਵੀ ਕਿਸਾਨੀ ਆ। ਸਬਜ਼ੀ ਜਿਹੜੀ ਕਹਿੰਦੇ ਵੀ ਜੇ ਪੈਸੇ ਵੱਟਣੇ ਬਾਈ ਸਬਜ਼ੀ ਦੇ ਉੱਤੇ ਰਹਿਣਾ ਪੈਂਦਾ। ਇਹ ਨਹੀਂ ਵੀ ਸਬਜ਼ੀ ਦੀ ਅੱਜ ਆਪਾਂ ਸਬਜ਼ੀ ਬੀਜ ਕੇ ਤੇ ਆਪਾਂ ਘਰੇ ਬਹਿ ਜਾਂਗੇ। ਤੇ ਵੀ ਸਬਜ਼ੀ ਤੇ ਬਹੁਤ ਜ਼ਿਆਦਾ ਮਿਹਨਤ ਆ, ਕਿਉਂਕਿ ਸਬਜ਼ੀ ਦੇ ਜਿਹੜੇ ਬਾਈ ਰੇਟ ਹਰ ਰੋਜ਼ ਦੇ ਜਿਹੜੇ ਰੇਟ ਹੁੰਦੇ ਆ। ਬਾਕੀ ਆ ਬਾਈ ਜਿਹੜੀ ਧੁੰਦ ਪੈਣ ਲੱਗ ਪਈ, ਇਹ ਧੁੰਦ ਬਹੁਤ ਫਾਇਦਾ ਕਰੂਗੀ ਕਣਕਾਂ ਨੂੰ, ਕਿਉਂਕਿ ਤੋਈਆਂ ਜੀਆਂ ਬਾਈ ਕੱਢ ਚੱਲੀ ਸੀ ਜਿਹੜੀ ਕਣਕ ਨਾ, ਤੋਈਆਂ ਜੀਆਂ ਕੱਢ ਚੱਲੀ ਸੀ। ਗਰਮੀ ਬੜੀ ਹੋ ਗਈ ਸੀ, ਟੈਂਪਰੇਚਰ ਜ਼ਿਆਦਾ ਹੋ ਗਿਆ ਸੀ, ਕਿਉਂਕਿ ਇਸ ਵਾਰ ਤੁਹਾਨੂੰ ਪਤਾ ਵੀ ਝੋਨਿਆਂ ਦੇ ਵਿੱਚੋਂ ਵੀ ਜਿਹੜੇ ਘਾਟੇ ਪਏ ਆ।
ਤੇ ਵੀ ਕਣਕ ਦੇ ਵਿੱਚੋਂ ਵੀ ਨਾ ਉਹ ਕੰਮ ਹੋ ਜਾਂਦਾ। ਤੇ ਸੋ ਇਸ ਕਰਕੇ ਬਾਈ ਧੁੰਦ ਪੈਣੀ ਜ਼ਰੂਰੀ ਹੈ। ਤੇ ਜੇ ਕੋਈ ਆਹ ਹਫ਼ਤਾ ਦਸ ਦਿਨ ਧੁੰਦ ਹੋਰ ਪੈਂਦੀ ਆ ਤੇ ਬਹੁਤ ਸੋਹਣਾ ਕੰਮ ਹੋ ਜਾਊਗਾ। ਬਾਕੀ ਜਿਹੜੇ ਜਿਹੜੇ ਵੀਰ ਆਪਣੀ ਵੀਡੀਓ ਨੂੰ ਪਿਆਰ ਕਰਦੇ ਆ, ਜਰੂਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਆਪਦਾ ਨਾਂ। ਮੇਰੀਆਂ ਮਾਵਾਂ ਭੈਣਾਂ ਵੀ ਬਹੁਤ ਵੀਡੀਓ ਦੇਖਦੀਆਂ ਘਰੇ ਬੈਠੀਆਂ ਹਨਾ। ਤੇ ਤੁਹਾਨੂੰ ਆਪਾਂ ਆਪਣੇ ਪੇਜ ਤੇ ਨਾ ਸਾਫ਼ ਸੁਥਰੀਆਂ ਚੀਜ਼ਾਂ ਦਿਖਾਉਂਦੇ ਰਹੇ ਆ ਤੇ ਸਾਫ਼ ਸੁਥਰੀਆਂ ਚੀਜ਼ਾਂ ਹੀ ਦਿਖਾਉਣੀਆਂ। ਕਿਉਂਕਿ ਪਹਿਲਾਂ ਆਪਾਂ ਬਾਸਮਤੀ ਦੇ ਜਿਹੜੇ ਰੇਟ ਦਿਖਾਉਂਦੇ ਸੀ ਹਰ ਰੋਜ਼ ਵੀ ਬਾਸਮਤੀ ਦਾ ਜਿਹੜਾ ਕੀ ਰੇਟ ਰਹਿੰਦਾ ਸੀ, ਤੇ ਹੁਣ ਆਪਾਂ ਬਈ ਸਬਜ਼ੀ ਮੰਡੀ ਦਾ ਜਿਹੜਾ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਜਿਹੜਾ ਕੰਮ ਸ਼ੁਰੂ ਕੀਤਾ ਵੀ ਕਿਹੜਾ ਕਿਹੜੀ ਮੰਡੀ ਦੇ ਵਿੱਚ ਜਿਹੜਾ ਕਿੰਨਾ ਕੁ ਰੇਟ ਰਹਿੰਦਾ। ਤੇ ਸੋ ਇਸ ਕਰਕੇ ਤੁਸੀਂ ਬਹੁਤ ਪਿਆਰ ਦਿੰਦੇ ਹੋ ਇਸ ਵੀਡੀਓ ਨੂੰ। ਤੇ ਇੱਕ ਜਿਹੜੀ ਹੋਰ ਤੁਸੀਂ ਗੱਲ ਨੋਟ ਕਰਿਓ, ਆਪਾਂ ਤੁਹਾਡੇ ਇੱਥੇ ਨਾ ਵਧੀਆ ਕੁਆਲਿਟੀ ਦੀ ਵੀਡੀਓ ਬਣਾਉਣੀ ਆ, ਬਹੁਤ ਵਧੀਆ ਕੁਆਲਿਟੀ ਦੀ ਵੀਡੀਓ, ਠੀਕ ਆ ਜੀ। ਤੇ ਇਸ ਕਰਕੇ ਨਾ ਇੱਕ ਗਲਾਰੀ ਟਾਈਪ ਦਾ ਨਿਸ਼ਾਨ ਹੋਊਗਾ, ਜਿਨ੍ਹਾਂ ਨੂੰ ਨੌਲੇਜ ਉਹਨਾਂ ਨੂੰ ਪਤਾ, ਮੈਂ ਉਹਨਾਂ ਨੂੰ ਦੱਸਾਂ ਜਿਸ ਨੂੰ ਵੀ ਮਤਲਬ ਕਈ ਵਾਰੀ ਨਹੀਂ ਪਤਾ। ਹੁਣ ਮੇਰੀ ਮਾਤਾ, ਉਹਨੂੰ ਅਸੀਂ ਲਾ ਕੇ ਦੇਖ ਦਿੰਦੇ ਹਾਂ ਫੋਨ ਕੇਰਾ ਤੇ ਉਹ ਚਲਾਈ ਜਾਂਦੀ ਹੈ, ਠੀਕ ਹੈ ਜੀ। ਉਹਦੇ ਤੇ ਨਾ ਤੁਸੀਂ, ਮੈਂ ਸਕਰੀਨ ਤੇ ਲਾ ਦੂੰਗਾ, ਫੋਟੋ ਲਾ ਦੂੰਗਾ, ਤੇ ਉਸੇ ਤੁਸੀਂ ਗਲਾਰੀ ਨੂੰ ਟੱਚ ਕਰੋਗੇ, ਉਹਦੇ ਨਾਲ ਕੁਆਲਿਟੀ ਸੈੱਟ ਹੋ ਜਾਊਗੀ। ਤੁਸੀਂ ਕੁਆਲਿਟੀ ਇੱਕ ਹਜ਼ਾਰ ਦੇ ਸੈੱਟ ਕਰਕੇ ਦੇਖਣੀ ਬਾਈ, ਉੱਥੇ ਤੁਹਾਨੂੰ ਵਧੀਆ ਜਿਹੜੀ ਸਾਫ਼ ਕੁਆਲਿਟੀ ਬਾਈ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗਦੀ ਰਹੂਗੀ। ਇੱਧਰ ਬਾਈ ਸਾਰੀਆਂ ਜਿਹੜੀਆਂ ਹਰੀਆਂ ਸਬਜ਼ੀਆਂ ਆ ਗਈਆਂ ਤੇ ਆਪਾਂ ਬਾਈ ਮੱਤਿਆਣਾ ਕੋਲੇ ਚੱਲਾਂਗੇ ਸਭ ਤੋਂ ਪਹਿਲਾਂ ਤੇ ਅਮਰਤਾ ਫਰੂਟ ਕੰਪਨੀ ਕੋਲੇ। ਤੇ ਬਾਈ ਕਿੰਨੂ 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 ਅੱਜ ਕੀ ਰੇਟ ਰਿਹਾ, ਕਿੰਨੂ ਦਾ ਕੀ ਰੇਟ ਰਿਹਾ? ਲਓ ਵੀ ਤੁਸੀਂ ਕੁਆਲਿਟੀ ਚੈੱਕ ਕਰੋ। ਹੋਰ ਭਰਾ ਕੀ ਹਾਲ ਹੈ? ਅੱਜ ਕੀ ਰੇਟ ਕਰਤਾ? ਲੈ ਵੀ ਅੱਜ ਦਾ ਜਿਹੜਾ ਰੇਟ ਚੰਗੀ ਕੁਆਲਿਟੀ ਵਾਲਾ ਕੀ ਕਿੰਨ ਕੀ ਰੇਟ ਆ? ਲੈ ਵੀ ਚੰਗੀ ਕੁਆਲਿਟੀ ਦਾ ਜਿਹੜਾ ਕਿੰਨੂ ਆ ਪੈਂਤੀ ਰੁਪਏ ਤੇ ਜਿਹੜੀ ਮਿਡਲ ਕੁਆਲਿਟੀ ਆ ਗਈ ਵੀ ਉਹਦਾ ਜਿਹੜਾ ਰੇਟ ਆ ਕਿੰਨੂ ਦਾ ਤੀਹ ਰੁਪਏ ਜਿਹੜਾ ਕਿੰਨੂ ਦਾ ਰੇਟ ਆ ਬਾਈ। ਇੱਧਰ ਜਿਹੜੀਆਂ ਹਰੀਆਂ ਸਬਜ਼ੀਆਂ ਸਾਰੀਆਂ ਭਰਾਂਗੇ, ਟੈਨਸ਼ਨ ਨਾ ਲੈ। ਤੇ ਅੱਜ ਗੁੱਟੀ ਕੀ ਰੇਟ ਹੋ ਗਈ ਆ? ਗੁੱਟੀ ਦਾ ਕੀ ਰੇਟ ਆ?
ਸ਼ੁੰਗਰੇ ਬਸ ਛੇ ਰੁਪਏ।
ਹਾਂ, ਸੂੰਗਰੇ ਦੱਸ ਦੇ। ਲੈ ਵੀ ਸੂੰਗਰੇ ਤੁਸੀਂ ਦੇਖ ਸਕਦੇ ਹੋ ਵੀ ਕਿੱਡੇ ਕਿੱਡੇ ਸੂੰਗਰੇ ਆ। ਛੇ ਰੁਪਏ ਬਾਈ ਗੁੱਟੀ ਆ, ਛੇ। ਕਿਹੜੇ ਪਿੰਡੋਂ ਆਇਆ ਬਾਈ? ਹੈ ਸੰਧਵਾਂ ਤੋਂ ਬਾਈ ਆਇਆ। ਲੈ ਵੀ ਇਹ ਬਾਈ ਹੈਗਾ ਕੁਲਤਾਰ ਸਿੰਘ ਸੰਧਵਾਂ, ਜਿਹੜਾ ਆਪਣਾ ਸਪੀਕਰ ਸਾਹਿਬ ਦੇ ਪਿੰਡੋਂ ਆ, ਠੀਕ ਆ ਜੀ। ਤੇ ਇੱਧਰ ਬਾਈ ਸਾਗ ਪਾਲਕ ਦੀਆਂ ਜਿਹੜੀਆਂ ਗੁੱਟੀਆਂ ਦੇ ਜਿਹੜੇ ਬਾਈ ਰੇਟ ਦੇਖਦੇ ਆ, ਜਾਣਦੇ ਆ ਕੀ ਰੇਟ ਰਿਹਾ, ਫਿਰ ਅੱਗੇ ਅੱਗੇ ਜਾ ਕੇ ਸਾਰੀਆਂ ਆਪਾਂ ਜਿਹੜੀਆਂ ਵੈਰਾਈਟੀਆਂ ਦੇ ਬਾਈ ਰੇਟ ਜਾ ਪਤਾ ਕਰਾਂਗੇ। ਬਾਈ ਕੀ ਰੇਟ ਕਰਤਾ ਅੱਜ ਗੁੱਟੀਆਂ ਦਾ?
ਜ਼ਿਆਦਾ।
ਰੁਪਏ ਗੁੱਟੀ, ਰੁਪਏ ਗੁੱਟੀ, ਖੁੱਲੀ ਸ਼ਰੇਆਮ।
ਰੁਪਈਏ ਗੁੱਟੀ ਬਈ ਸਾਰੀਆਂ ਹੀ। ਲੈ ਵੀ ਤੁਸੀਂ ਮੇਥੀ ਮੇਥਰੇ, ਠੀਕ ਆ, ਸਾਗ ਪਾਲਕ ਧਨੀਆ ਬਾਈ ਰੁਪਈਏ ਰੁਪਈਏ ਦੀ। ਹਾਂਜੀ, ਹੁਣ ਉਹਦੇ ਕਹਿਣ ਤੇ ਆ ਨਾ, ਉਹਦੇ ਕਹਿਣ। ਹਾਂ, ਇੱਕ ਮਿੰਟ, ਕਿਉਂਕਿ ਬਾਈ ਆਹ ਗੱਲ ਨਾ ਕਿ ਬਾਈ ਨੇ ਅੱਗੇ ਵੀ ਕਹੀ ਸੀ, ਇਹ ਜਿਹੜੇ ਰੇਟ ਆ ਸਿਰਫ ਇਹ ਹੋਲਸੇਲ ਦੇ ਰੇਟ ਆ, ਕਿਉਂਕਿ ਆਹ ਜਿਹੜੇ ਬਾਈ ਹੋਰੀ ਸਾਰੇ ਇੱਥੋਂ ਮਿਹਨਤ ਕਰਕੇ ਲੈ ਕੇ ਵੀ ਜਾਂਦੇ ਆ ਬਾਈ, ਇਹਨਾਂ ਨੇ ਦੋ ਤਿੰਨ ਰੁਪਏ ਕਮਾਉਣੇ ਵੀ ਆ, ਠੀਕ ਆ। ਜਿਹੜੇ ਆਪਣੇ ਰੇਟ ਹੋਣਗੇ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਏ ਆ, ਇਹ ਸਿਰਫ ਤੁਹਾਨੂੰ ਹੋਲਸੇਲ ਦੇ ਰੇਟ ਹੈ। ਹਾਂ, ਹੋਲਸੇਲ ਦੇ ਬਾਈ ਰੇਟ ਹੈ।
ਹਾਂ, ਇਹ ਥੋਕ ਉਹੀ ਹੋ ਗਿਆ, ਥੋਕ ਦੇ ਰੇਟ ਜਾਂ ਹੋਲਸੇਲ ਦੇ ਆ, ਕਿਉਂਕਿ ਬਾਈ ਆਹ ਜਿਹੜਾ ਬਾਉਂਡਰੀ ਆ ਗਈ ਨਾ, ਤੁਹਾਨੂੰ ਮੈਂ ਪੰਜਾਬੀ ਚ ਜਿਹੜੇ ਸ਼ੈੱਡ ਹੇਠਾਂ, ਇਹ ਸਾਰਾ ਹੋਲਸੇਲ ਦਾ ਮਾਲ ਹੈ। ਇੱਥੇ ਕਿਲੋ ਕਿਲੋ ਚ ਕੁਝ ਨਹੀਂ ਮਿਲਣਾ, ਇੱਥੇ ਤੁਹਾਨੂੰ ਕਰੇਟ, ਗੱਟੇ ਜੋ ਵੀ ਆ, ਠੀਕ ਹੈ, ਵੀ ਜਿਵੇਂ ਲਫਾਫਾ ਗੋਭੀ ਦਾ ਆ ਗਿਆ, ਟਿੰਡੋ ਪੇਠਾ, ਸਾਰਾ ਇਹ ਬਾਈ ਥੋਕ ਦਾ ਜਿਹੜਾ ਮਾਲ ਹੈ। ਤੇ ਪਰਚੂਨ ਮਾਲ ਚ ਬਾਈ ਇਹਨਾਂ ਨੇ ਪਿੰਡ ਜਾ ਕੇ ਵਿਚਾਰਿਆਂ ਨੇ ਤੇਲ ਵੀ ਬਾਲਣਾ, ਇੱਥੋਂ ਲੈ ਕੇ ਜਾਣਾ। ਹਾਂ, ਕਿਉਂਕਿ ਇਸ ਕਰਕੇ ਕਈ ਬੀਬੀਆਂ ਅੱਗੇ ਵੀ ਕੰਪਲੇਂਟ ਆਈ ਸੀ ਸਾਨੂੰ। ਤੇ ਆਹ ਜਿਵੇਂ ਹੁਣ ਆ ਤੁਸੀਂ ਦੇਖ ਰਹੇ ਹੋ, ਹੁਣ ਮੈਂ ਇਹਨੂੰ ਕਹਿ ਦਿਆਂ ਵੀ ਇਹ ਮੈਂ ਕਿਲੋ ਕਿਲੋ ਨਹੀਂ ਮਿਲਣਾ ਬਾਈ, ਇੱਥੇ ਜਿਹੜਾ ਸਾਰਾ ਇਹ ਥੋਕ ਦਾ ਮਾਲ ਹੈ। ਬਾਈ ਕੀ ਹਾਲ ਚਾਲ ਆ ਜੀ? ਬਾਈ ਕੀ ਰੇਟ ਕਰਤਾ ਕਿੰਨੂ ਦਾ ਅੱਜ? ਕਿੰਨੂ ਬਾਈ ਅੱਜ ਤੀਹ ਰੁਪਏ। ਇਹ ਬਾਈ ਕਿੱਥੋਂ ਦਾ ਮਾਲ ਆ ਵੈਸੇ? ਇਹ ਲੋਕਲ ਦਾ ਹੀ ਆ। ਲੈ ਵੀ ਆ ਅੱਜ ਦਾ ਜਿਹੜਾ ਰੇਟ ਆ, ਤੁਸੀਂ ਕਿੰਨੂ ਦਾ ਜਿਹੜਾ ਕੁਆਲਿਟੀ ਚੈੱਕ ਕਰ ਗਏ ਆ, ਤੀਹ ਰੁਪਏ ਬਾਈ ਕਿਲੋ ਆ।
ਲਾ ਲਾ
ਆੜਤੀਏ ਦੀ ਗੱਲ ਕਰਨਗੇ।
ਠੀਕ ਹੈ ਜੀ, ਇਹ ਆ ਵੀ ਥੋਕ ਦੇ ਰੇਟ ਆਪਾਂ ਦੁਬਾਰਾ ਫੇਰ ਕਹਿ ਦਿੰਦੇ ਆ, ਕਿਉਂਕਿ ਬੀਬੀਆਂ ਸਾਡੀਆਂ ਪਿੰਡਾਂ ਦੇ ਵਿੱਚ ਜਾ ਕੇ ਰੌਲਾ ਪਾ ਲੈਂਦੀਆਂ।
ਆਹ ਰੁਪਈਆ ਜੀ
ਠੀਕ ਹੈ ਜੀ, ਆ ਤੁਸੀਂ ਜਿਹੜੀ ਇੱਥੇ ਗੁੱਟੀਆਂ ਦਾ ਜਿਹੜਾ ਰੇਟ ਹੈਗਾ ਇੱਕ ਇੱਕ ਦੋ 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 ਰੁਪਏ ਆ। ਤੇ ਅੱਜ ਜਿਹੜੇ ਜਿਹੜਾ ਚੰਗੀ ਬਾਈ ਕੁਆਲਿਟੀ ਦਾ ਮਾਲ ਅੱਜ ਕਿੰਨੂ ਆ, ਉਹ ਪੈਂਤੀ ਰੁਪਏ, ਤੇ ਮਿਡਲ ਕੁਆਲਿਟੀ ਦਾ ਜਿਹੜਾ ਰੇਟ ਆ ਬਾਈ ਇਹ ਆਪਣਾ ਤੀਹ ਰੁਪਏ,
ਇੱਧਰ ਦੱਸੋ ਬਾਈ ਨਾ ਕਰੋ ਗੱਲ।
ਤੀਹ ਰੁਪਏ।
ਇਹ ਬਾਈ ਤੀਹ ਰੁਪਏ ਰੇਟ ਆ। ਤੇ ਬਾਈ ਆਪਣੀ ਦੁਕਾਨ ਦਾ ਨੰਬਰ ਕੀ ਹੈ ਜੀ? ਕਿੰਨੇ ਨੰਬਰ ਦੁਕਾਨ ਮਤਲਬ? ਇੱਕ ਨੰਬਰ ਦੁਕਾਨ ਤੇ ਬਾਈ ਵਿੱਕੀ ਦੀ ਦੁਕਾਨ ਤੋਂ ਬਾਈ ਤੁਸੀਂ ਕੋਈ ਵਿਆਹ ਸ਼ਾਦੀ ਆ ਤੇ ਜਿਹੜਾ ਫਰੂਟ ਖਰੀਦਣਾ ਹੋਵੇ, ਇੱਧਰ ਸਾਰੇ ਕਰੇਟ ਪਏ ਆ, ਤੇ ਬਾਈ ਤੁਸੀਂ ਵਿੱਕੀ ਦੀ ਦੁਕਾਨ ਤੋਂ ਆ ਕੇ ਕੋਟਕਪੂਰਾ ਮੰਡੀ ਦੇ ਵਿੱਚ ਬਾਈ ਜਿਹੜਾ ਖਰੀਦ ਸਕਦੇ ਹੋ। ਠੀਕ ਹੈ ਜੀ, ਅੱਗੇ ਆਪਾਂ ਬਾਈ ਗੱਲਬਾਤ ਕਰਦੇ ਆ ਜਿਹੜਾ ਰੇਟ ਆ, ਪਰ ਤੁਸੀਂ ਪਰਚੂਨ ਦਾ ਜਿਹੜਾ ਰੇਟ ਵੀ ਇੱਥੇ ਕਹਿ ਸਕਦੇ ਆ ਵੀ ਰੁਪਈਏ ਗੁੱਟੀ ਬਾਈ ਜਿਹੜੇ ਨੇ ਲੈ ਕੇ ਜਾਣੇ, ਉਹ ਥੋੜਾ ਜਿਹਾ ਤੁਹਾਨੂੰ ਰੇਟ ਮਿਹਨਤ ਕਰਕੇ ਬਾਈ ਉਹ ਲਿਜਾਣਗੇ ਪਿੰਡਾਂ ਦੇ ਵਿੱਚ, ਸੋ ਉਸ ਕਰਕੇ ਉਹ ਪੰਜ ਰੁਪਏ ਦੀ ਗੁੱਟੀ ਵੀ ਮਿਲ ਸਕਦੀ ਹੈ। ਠੀਕ ਹੈ ਜੀ, ਇੱਧਰ ਜੀ ਟਮਾਟਰ ਦੀ ਕੁਆਲਿਟੀ ਤੁਸੀਂ ਚੈੱਕ ਕਰੋ, ਟਮਾਟਰ ਦੀ ਜਿਹੜੀ ਕੁਆਲਿਟੀ ਚੈੱਕ ਕਰੋ। ਠੀਕ ਹੈ ਜੀ, ਤੇ ਬਾਈ ਉਹਨਾਂ ਚਿਰ ਸੁਣ ਲੈਂਦਾ ਫੋਨ। ਇੱਧਰ ਸ਼ੱਕਰਕੰਦੀ ਪਈ ਆ, ਬੈਂਗਣ ਪਏ ਤੇ ਚੈਣਾ ਵਾਲਾ ਖੀਰਾ, ਹਰੀ ਮਿਰਚ ਪਈ ਆ। ਠੀਕ ਹੈ ਜੀ, ਇੱਧਰ ਅੱਲਾ ਇਹ ਸਾਰਾ ਜਿਹੜਾ ਬਾਹਰ ਦਾ ਮਾਲ ਆ, ਇੱਧਰ ਹਰੀ ਮਿਰਚ ਤੇ ਟਿੰਡੋ ਪਈ ਆ। ਇਹਦੀ ਕੱਲੀ ਕੱਲੀ ਚੀਜ਼ ਦਾ ਜਿਹੜਾ ਆਪਾਂ ਰੇਟ ਪੁੱਛ ਲੈਂਦੇ ਆ। ਇੱਧਰ ਜਿਹੜੇ ਚੂਚਾ ਬੈਂਗਣ ਕਹਿ ਸਕਦੇ ਆ ਵੀ ਚੂਚਾ ਬੈਂਗਣ ਪਏ ਆ, ਉਹਦਾ ਵੀ ਆਪਾਂ ਰੇਟ ਜਾਣ ਲਾਂਗੇ। ਲੋ ਜੀ, ਇੱਧਰ ਆਪਾਂ ਜਿਹੜਾ ਕਿੰਨੂ ਦਾ ਬਾਈ, ਬਾਬੂ ਜੀ ਕਿੰਨੂ ਦਾ ਕੀ ਰੇਟ ਆ ਜੀ? ਰਾਜਾ ਕੀ ਰੇਟ ਆ ਕਿੰਨੂ ਦਾ ਅੱਜ? ਕੀ ਰੇਟ ਕਿੰਨਾ ਜੀ? ਆਹ ਦੇਖ ਲਓ ਜਿਹੜਾ ਛੋਟਾ ਕਿੰਨੂ ਅੱਜ ਨੌ ਰੁਪਈਆ ਬਾਈ। ਤੇ ਅਨਾਰ ਦਾ ਜੀ?
ਤਕਰੀਬਨ ਇੱਕ ਸੌ ਦਸ ਰੁਪਏ ਕਿਲੋ।
ਅਨਾਰ ਇੱਕ ਸੌ ਦਸ ਰੁਪਏ ਜਿਹੜਾ ਕਿਲੋ ਵਿਕਿਆ। ਤੁਸੀਂ ਪੇਟੀ ਆ ਬਈ, ਥੋਕ ਦਾ ਮਾਲ ਆ ਸਾਰਾ ਇਹ। ਤੇ ਜਿਹੜਾ ਜਮਾ ਮਿਡਲ ਸ਼੍ਰੇਣੀ ਜਿਹੜਾ ਛੋਟਾ ਜਿਹਾ ਕਿੰਨੂ ਆ ਕਹਿ ਦਿੰਦੇ, ਉਹ ਬਈ ਅੱਜ ਨੌ ਰੁਪਈਆ, ਤੇ ਜਿਹੜਾ ਚੰਗੀ ਹਾਈ ਕੁਆਲਿਟੀ ਦਾ ਜਿਹੜਾ ਕਿੰਨੂ ਉਹ ਪੈਂਤੀ ਰੁਪਏ, ਤੇ ਮਿਡਲ ਕੁਆਲਿਟੀ ਦਾ ਜਿਹੜਾ ਕਿੰਨੂ ਵਿਕਿਆ ਜੀ ਅੱਜ ਤੀਹ ਰੁਪਏ ਕਿਲੋ ਬਈ, ਤੀਹ ਰੁਪਏ ਕਿਲੋ ਵਿਕਿਆ। ਠੀਕ ਹੈ ਜੀ, ਇੱਧਰ ਬਾਈ ਤੁਸੀਂ ਗਾਜਰਾਂ ਦੇ ਲਿਫਾਫੇ ਦੇਖ ਸਕਦੇ ਹੋ, ਪੱਚੀ ਕਿਲੋ ਦਾ ਲਿਫਾਫਾ। ਹੋਰ ਜੀ ਮੋਟਰ ਸਾਹਿਬ ਕੀ ਹਾਲ ਚਾਲ ਹੈ? ਪੱਚੀ ਕਿਲੋ ਦਾ ਬਾਈ ਲਿਫਾਫਾ ਤੁਸੀਂ ਦੇਖਦੇ। ਬਾਈ ਅੱਜ ਰੇਟ ਕੀ ਹੈ? ਲੈ ਵੀ ਗਾਜਰ ਦਾ ਲਿਫਾਫਾ ਜਿਹੜਾ ਪੱਚੀ ਕਿਲੋ ਹੀ ਹੈ ਨਾ, ਪੱਚੀ ਕਿਲੋ ਦਾ ਲਿਫਾਫਾ ਬਾਈ ਤੁਸੀਂ ਡੇਢ ਸੌ ਰੁਪਏ ਦਾ ਅੱਜ ਹੋਲਸੇਲ ਦਾ ਰੇਟ ਆ, ਜਿਹੜਾ ਰੋਜ਼ ਦਾ ਰੇਟ ਆ ਸਬਜ਼ੀ ਦਾ, ਰੋਜ਼ ਦਾ ਰੇਟ ਆ ਬਾਈ ਡੇਢ ਸੌ ਰੁਪਏ ਦਾ ਲਿਫਾਫਾ ਤੀਹ ਕਿਲੋ ਦਾ ਬਾਈ ਤੁਸੀਂ ਖਰੀਦ ਸਕਦੇ ਹੋ।
ਲੈ ਇੱਧਰ ਬਾਈ ਸਾਡਾ ਬਾਪੂ ਜਿਹੜਾ ਹਰ ਰੋਜ਼ ਜਿਹੜਾ ਪੱਕਾ ਅੱਡਾ ਬਾਈ ਬਾਪੂ ਦਾ। ਬਾਪੂ ਕੀ ਹਾਲ ਚਾਲ ਆ ਜੀ? ਹੋਰ ਕਿਵੇਂ ਸਿਹਤਾਂ? ਲੈ ਮਾੜਾ ਜਿਹਾ ਮੈਕ ਲਾ ਫਿਰ, ਤੇਰੀ ਆਵਾਜ਼ ਘੱਟ ਆਉਂਦੀ, ਕੋਲੇ ਫੜ ਲੈ, ਮੂੰਹ ਦੇ ਕੋਲੇ ਕਰ ਲੈ। ਤੇ ਅੱਜ ਇੱਧਰ ਤੂੰ ਹੁਣ ਮੇਥਰੇ, ਪਾਲਕ, ਧਨੀਆ, ਧਨੀਆ ਜ਼ਿਆਦੇ ਅੱਜ ਹੈ।
ਹੋਰ ਸੁਣਾ।
ਤੇ ਕੀ ਕੀ ਰੇਟ ਕਰਤਾ ਅੱਜ ਬਾਪੂ?
ਹਾਂਜੀ, ਧਨੀ ਧਨੀਆ ਦਾ ਤਿੰਨ ਚਾਰ ਰੁਪਏ ਗੁੱਟੀ ਹੈ।
ਧਨੀਆ ਤਿੰਨ ਚਾਰ ਰੁਪਏ, ਠੀਕ ਹੈ।
ਹਾਂਜੀ, ਮੇਥੇ ਪਾਲਕ ਪੰਜ ਰੁਪਏ।
ਮੇਥੇ ਪਾਲਕ? ਅੱਛਾ, ਮੇਥੇ ਪਾਲਕ ਪੰਜ ਰੁਪਏ। ਤੇ ਸ਼ੱਕਰਕੰਦੀ ਹੈ?
ਹਾਂਜੀ।
ਸ਼ੱਕਰਕੰਦੀ ਨਹੀਂ ਸੀ, ਚੁਕੰਦਰ, ਚੁਕੰਦਰ ਹੈ, ਚੁਕੰਦਰ ਦਾ, ਚੁਕੰਦਰ ਦੀ ਗੁੱਟੀ ਕੀ ਰੇਟ ਹੈ?
ਆ ਨਹੀਂ, ਚੁਕੰਦਰ ਚੁਕੰਦਰ ਇਹ ਦਸ ਰੁਪਏ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਹੈ ਜੀ।
ਅੱਜ ਘਟ ਗਈ?
ਹਾਂਜੀ
ਅੱਜ ਵੀ ਦਸ ਰੁਪਏ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਜਿਹੜੀ ਚੁਕੰਦਰ ਤੁਸੀਂ ਖਰੀਦ ਸਕਦੇ ਹੋ।
ਹਾਂਜੀ
ਤੇ ਬਾਪੂ ਇਹ ਤੂੰ ਇਹ ਦੱਸ ਵੀ ਇਹ ਜਿਹੜਾ ਨਾਰਮਲ ਬੰਦਾ ਲੈ ਜੇ, ਇਹ ਦਹੀਂ ਚ ਪੈ ਜੂ?
ਹਾਂਜੀ। ਸਭ ਕੁਝ ਪੈਂਦਾ।
ਹੋਰ ਕਾਹਦੇ ਕਾਹਦੇ ਚ ਪੈ ਜੂ, ਦੱਸ ਦੇ।
ਇਹ ਇਹ ਜੂਸ ਵਾਸਤੇ ਆ ਜੀ, ਇਹ ਸਲਾਦ ਵਾਸਤੇ ਆ ਚੁਕੰਦਰ।
ਹਾਂ, ਜੂਸ ਵਾਸਤੇ ਵੀ, ਹਾਂ,
ਉਧਰ ਮੁੰਡਾ ਕਹਿੰਦਾ ਇਹ ਤਾਕਤ ਵੀ ਬਣਾਉਂਦਾ।
ਤਾਕਤ ਵੀ ਬਣਾਉਂਦਾ। ਠੀਕ ਆ, ਠੀਕ ਆ, ਠੀਕ ਆ ਵੀ ਤਾਕਤ ਅਸਲ ਵਿੱਚ ਸ਼ੱਕਰਕੰਦੀ ਇਹ ਥੋੜਾ ਜਿਹਾ ਬਾਪੂ ਲੰਮੀ ਕਿਸਮ ਦੀ ਵੈਰਾਈਟੀ ਹੈ ਜਿਹੜੀ ਨਾ, ਥੋੜੇ ਜ਼ਿਆਦਾ ਸਮਾਂ ਲੈਂਦੀ ਪੱਕਣ ਦੇ ਵਿੱਚ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਇਹ ਤਾਕਤਵਰ ਆ ਜੀ।
ਹਾਂ, ਤੇ ਕਿਉਂਕਿ ਬਾਈ ਜੇ ਤੁਸੀਂ ਲੈਣੀ ਹੋਣਾ ਤੇ ਪੰਦਰਾਂ ਜਿਹੜੀ ਦਸ ਪੰਦਰਾਂ ਰੁਪਏ ਦਾ ਅੱਜ ਦਾ ਰੇਟ ਆ, ਤੇ ਤੁਸੀਂ ਬਾਈ ਖਰੀਦਿਆ ਕਰੋ ਇਹ ਹਨਾ, ਬਹੁਤ ਚੰਗੀ ਚੀਜ਼ ਆ ਸਿਹਤ ਲਈ, ਬਹੁਤ ਜ਼ਿਆਦਾ ਜਿਹੜੀ ਚੰਗੀ ਚੀਜ਼ ਆ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਤੁਸੀਂ ਆਹ ਦੇਖੋ ਬਾਈ ਜੀ ਚੁਕੰਦਰ ਤੁਸੀਂ ਦੇਖ ਸਕਦੇ ਹੋ, ਚਾਰ ਪੀਸ ਵੀ ਇਹਦੇ ਕਈਆਂ 'ਚ ਜਿਹੜੇ ਛੋਟੇ ਆ ਬਾਈ ਉਹ ਪੰਜ ਪੰਜ ਵੀ ਲਾਏ ਪਏ ਆ। ਤੇ ਸਾਗ ਪਾਲਕ ਦੀ ਗੁੱਟੀ ਬਾਈ ਤੁਸੀਂ ਉਹੀ ਜਿਹੜੀ ਖਰੀਦ ਸਕਦੇ ਹੋ, ਵੀ ਰੁਪਈਏ ਵੀ ਆ, ਇਹ ਲੱਗੀ ਫੱਬੀ ਜਿਹਾ ਰੇਟ ਆ। ਠੀਕ ਆ ਜੀ। ਇੱਧਰ ਬਾਈ ਟਿੰਡੋ ਪਈ ਆ, ਟਿੰਡੋ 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 ਹੋਈ ਪਈ। ਹੋਰ ਬਾਬੂ ਜੀ ਕੀ ਹਾਲ ਚਾਲ ਆ ਜੀ? ਬਾਬੂ ਜੀ ਟਿੰਡੋ ਦਾ ਕੀ ਰੇਟ ਆ ਜੀ? ਪੰਦਰਾਂ ਤੋਂ ਵੀਹ ਰੁਪਏ ਦਾ। ਚੈਨਾ ਵਾਲਾ ਖੀਰਾ ਜੀ ਇਹ ਵੀਹ ਤੋਂ ਬਾਈ ਰੁਪਏ। ਤੇ ਆਪਣੇ ਇਹਨੂੰ ਕੀ ਬੋਲਦੇ ਆ ਜੀ? ਮਸ਼ਰੂਮ। ਮਸ਼ਰੂਮ ਦਾ ਕੀ ਰੇਟ ਆ ਜੀ? ਠੀਕ ਆ ਜੀ। ਤੇ ਭੁਰਥੇ ਵਾਲਾ ਬੈਂਗਣ ਪੰਦਰਾਂ ਤੋਂ ਵੀਹ ਆ ਜੀ। ਆਹ ਜਮਾਂ ਤਾਜ਼ੀ ਭਿੰਡੀ ਹੈ ਮਿੱਤਰੋ, ਤੁਸੀਂ ਦੇਖਦੇ ਭਿੰਡੀ ਦਾ ਕੀ ਰੇਟ ਆ ਜੀ? ਇਹ ਗੁਜਰਾਤ ਵਾਲੀ ਹੈ ਨਾ ਜੀ? ਭਈਆ ਇਹ ਕਿੱਥੋਂ ਦਾ ਮਾਲ ਆ? ਗੁਜਰਾਤ ਦਾ ਮਾਲ ਆ ਜੀ। ਤੇ ਬਾਈ ਤੋਂ ਜਿਹੜਾ ਤੁਸੀਂ ਖਰੀਦ ਸਕਦੇ ਹੋ, ਠੀਕ ਹੈ। ਇੱਧਰ ਨਿੰਬੂ ਵੀ ਪਏ ਆ, ਤੇ ਜਿਹੜਾ ਪੰਦਰਾਂ ਪੰਦਰਾਂ ਵੀਹ ਰੁਪਏ ਵੀਹ ਰੁਪਏ ਅੱਜ ਬਾਈ ਸਾਰਾ ਜਿਹੜਾ ਰੇਟ ਜਿਹਾ ਹੋਇਆ ਪਿਆ, ਕਿਉਂਕਿ ਰੇਟ ਤੁਹਾਨੂੰ ਪਤਾ ਵੀ ਸਾਰੇ ਜਿਹੜੇ ਵੀਡੀਓ ਦੇਖਦੇ ਦੇਖਦੇ ਵੀ ਰੇਟ ਹੁੰਦਾ ਨਿੱਤ ਦਾ, ਇਹ ਨਿੱਤ ਦੇ ਭਾਅ ਬਾਈ। ਮਤਲਬ ਵੀ ਅਦਰਕ ਦਾ ਰੇਟ ਜਾਣਦੇ ਤੁਸੀਂ, ਪਹਿਲਾਂ ਅਦਰਕ ਦੀ ਜਿਹੜੀ ਕੁਆਲਿਟੀ ਚੈੱਕ ਕਰੋ। ਬਾਬੂ ਜੀ ਅਦਰਕ ਦਾ ਕੀ ਰੇਟ ਹੋ ਗਿਆ ਜੀ ਅੱਜ?
ਅੰਦਰ ਬਈ ਜਾਂ ਮੋਟਾ ਪੰਜਾ ਉਹ ਪੈਂਹਠ ਰੁਪਏ, ਦੂਜੀ ਪੰਜਾਹ ਰੁਪਏ,
ਮੋਟਾ ਪੰਜਾ ਪੈਂਹਠ ਰੁਪਏ, ਦੂਜੀ ਵੀ ਮੋਟਾ ਪੰਜਾ ਪੰਜਾਹ ਰੁਪਏ,
ਪਤਲਾ ਪੰਜਾ
ਪਤਲਾ ਪੰਜਾ ਕੀ ਰੇਟ ਆ? ਪੰਜਾਹ। ਤੇ ਦੂਸਰਾ ਕਿੰਨਾ ਸੀ? ਪੈਂਹਠ ਰੁਪਏ। ਤੇ ਕੱਚੀ ਹਲਦੀ ਜੀ?
ਕੱਚੀ ਹਲਦੀ ਪੰਜਾਹ ਰੁਪਏ,
ਕੱਚੀ ਹਲਦੀ ਵੀ ਪੰਜਾਹ ਰੁਪਏ ਆ ਤੁਸੀਂ, ਠੀਕ ਹੈ। ਅਦਰਕ ਦਾ ਵੀ ਮੋਟਾ ਪੰਜਾ ਤੇ ਬਰੀਕ ਪੰਜਾ ਹੋ ਜਾਂਦਾ, ਮੋਟਾ ਪੰਜਾ ਤੇ ਜਿਹੜਾ ਬਰੀਕ ਪੰਜਾ ਬਾਈ ਹੋ ਜਾਂਦਾ। ਤੇ ਇਧਰ ਟਮਾਟਰ ਪਏ, ਟਮਾਟਰ ਦਾ ਬਾਈ ਰੇਟ ਆਪਾਂ ਜਾਣਦੇ ਆ ਕਰੀ ਟਮਾਟਰ ਦਾ ਜਿਹੜਾ ਰੇਟ ਕੀ ਰਿਹਾ ਟਮਾਟਰ ਦਾ ਅੱਜ। ਟਮਾਟਰ ਰਹਿ ਗਿਆ ਜੀ ਆਪਣਾ, ਟਮਾਟਰ ਦਾ ਆਪਾਂ ਰੇਟ ਜਾਣ ਲਈਏ। ਟਮਾਟਰ ਦੀ ਕੁਆਲਿਟੀ ਪਹਿਲਾਂ ਤੁਸੀਂ ਚੈੱਕ ਕਰੋ ਟਮਾਟਰ ਦੀ। ਬਾਬੂ ਜੀ ਟਮਾਟਰ ਕੀ ਰੇਟ ਹੈ ਕਰੇਟ?
ਪੰਦਰਾਂ ਰੁਪਏ ਹੋ ਗਿਆ।
ਲੈ ਜੀ ਟਮਾਟਰ ਅੱਜ ਪੰਦਰਾਂ ਰੁਪਏ, ਤੁਸੀਂ ਅੱਜ ਦਾ ਰੇਟ ਤਿੰਨ ਫਰਵਰੀ ਦਾ ਜਿਹੜਾ ਰੇਟ ਪੰਦਰਾਂ ਰੁਪਏ ਬਾਈ ਖਰੀਦ ਸਕਦੇ ਹੋ। ਗੋਭੀ ਆਪਣੀ ਹੈ?
ਲੈ ਵੀ ਗੋਭੀ ਦਾ ਤੁਸੀਂ ਤੁਹਾਨੂੰ ਪਤਾ ਹੀ ਹੈ ਵੀ ਨਿੱਤ ਦਾ ਪਤਾ ਵੀ ਗੋਭੀ ਦਾ ਜਿਹੜਾ ਸੌ ਦੇ ਤਿੰਨ ਵੀ ਲਿਫਾਫੇ ਮਿਲੀ ਜਾਂਦੇ ਤੇ ਪੰਜਾਹ ਰੁਪਏ ਦਾ ਵੀ ਮਿਲੀ ਜਾਂਦੇ ਤੇ ਸੌ ਦੇ ਤਿੰਨ ਵੀ ਮਿਲੀ ਜਾਂਦੇ। ਤੇ ਇਹਦਾ ਚਿੱਟਾ ਆਲੂ ਲਾਲ ਆਲੂ ਪਿਆ, ਚਿੱਟਾ ਆਲੂ ਲਾਲ ਆਲੂ ਪਿਆ ਸੱਚਿਆਂ ਨਾਲ। ਬਈ ਆਹ ਵਾਲਾ ਖੀਰਾ ਕੀ ਰੇਟ ਕਰਦਾ ਬਈ? ਆਹ ਵਾਲਾ ਜਿਹੜਾ ਬੀ ਵਾਲਾ ਲੰਮਾ ਜਿਹਾ ਖੀਰਾ, ਤੁਸੀਂ ਪਹਿਲਾਂ ਇਹਦੀ ਇਹਦੀ ਕੁਆਲਿਟੀ ਚੈੱਕ ਕਰੋ, ਇਹ ਦਸ ਰੁਪਏ ਕਿਲੋ ਆ। ਤੇ ਇਹਦਾ ਬਈ ਵਜਨ ਕਿੰਨਾ ਲਿਫਾਫੇ ਦਾ? ਪੰਦਰਾਂ ਕਿਲੋ, ਪੰਦਰਾਂ ਕਿਲੋ ਬਈ ਇਹਦਾ ਵਜਨ ਹੈ। ਤੇ ਤੁਸੀਂ ਦਸ ਰੁਪਏ ਦੇ ਹਿਸਾਬ ਨਾਲ ਜਿਹੜਾ ਇਹ ਕਿੰਨੂ ਜਿਹੜਾ ਤੁਸੀਂ ਬਈ ਖਰੀਦ ਸਕਦੇ ਹੋ। ਠੀਕ ਆ। ਆਹ ਗੋਭੀ ਪਈ ਹੈ, ਗੋਭੀ ਦਾ ਤੁਸੀਂ ਉਹੀ ਪਤਾ ਤੁਹਾਨੂੰ ਰੇਟ ਬਈ ਸੌ ਪੰਜਾਹ ਦੇ। ਬਈ ਕੀ ਰੇਟ ਆ ਗੋਭੀ ਦਾ? ਬਸ ਸੌ ਦੇ ਤਿੰਨ ਹੋ ਗਏ, ਸੌ ਦੇ ਬਈ ਤਿੰਨ ਲਿਫਾਫੇ ਤੁਸੀਂ ਗੋਭੀ ਫੁੱਲ ਗੋਭੀ ਦਾ ਜਿਹੜਾ ਲਿਫਾਫੇ ਸੌ ਦੇ ਤਿੰਨ ਖਰੀਦ ਸਕਦੇ ਹੋ। ਲਗਭਗ ਵੀ ਸੌ ਦੇ ਵਿੱਚ ਨੱਬੇ ਕਿਲੋ ਆ ਜੂਗੀ, ਨੱਬੇ ਕਿਲੋ ਤੁਹਾਨੂੰ ਬਈ ਗੋਭੀ ਫੁੱਲ ਗੋਭੀ ਮਿਲ ਜੂਗੀ। ਆ ਬਈ ਲਾਲ ਆਲੂ ਪਿਆ, ਲਾਲ ਆਲੂ ਦਾ ਜਿਹੜਾ ਗੱਟੇ ਦਾ ਰੇਟ ਜਾਣ ਲੈਂਦੇ ਆ ਤੇ ਚਿੱਟੇ ਆਲੂ ਦਾ ਕੱਟਾਂਗੇ। ਉਹ ਚਿੱਟਾ ਆਲੂ ਥੋੜਾ ਜਿਹਾ ਬਈ ਸਸਤਾ ਹੁੰਦਾ ਤੇ ਲਾਲ ਆਲੂ ਹੁੰਦਾ ਮਹਿੰਗਾ। ਠੀਕ ਆ, ਇਹਦੀ ਥੋੜੀ ਜਿਹੀ ਮੰਗ ਜ਼ਿਆਦੇ ਹੈ, ਚਿੱਟੇ ਆਲੂ ਦੀ ਮੰਗ ਥੋੜੀ ਘੱਟ ਆ। ਤੇ ਇਹਦਾ ਵੀ ਗੱਟੇ ਦਾ ਜਿਹੜਾ ਰੇਟ ਆਪਾਂ ਜਾਣ ਲੈਂਦੇ ਆ ਗੱਟੇ ਦਾ, ਕਿਉਂਕਿ ਪਿਛਲੇ ਸ਼ਨੀਵਾਰ ਆਪਾਂ ਜਿਹੜੀ ਵੀਡੀਓ ਬਣਾਈ ਸੀ ਉਹਦੇ ਤਾਂ ਸਾਢੇ ਚਾਰ ਸੌ ਰੁਪਏ ਸੀਗਾ ਰੇਟ ਚਿੱਟੇ ਆਲੂ ਦਾ, ਤੇ ਦੂਸਰੇ ਦਾ ਥੋੜਾ ਜਿਹਾ ਵੱਧ ਸੀ ਬਈ। ਲੈ ਵੀ ਆ ਤੁਸੀਂ ਪੇਠਾ ਮਾੜੋ ਮਾੜੋ ਪੇਠਾ ਹੀ ਬਈ ਆਂਦੇ ਨਾ, ਇਹ ਬਈ ਮਾੜੋ ਪੇਠਾ, ਮੈਨੂੰ ਮੇਥੇ ਤੋਂ ਗਲਤੀ ਰਹਿ ਗਈ, ਹੁਣ ਆਪਾਂ ਨੂੰ ਵੀਡੀਓ ਕੱਟਣੀ ਪੈਣੀ, ਉਹਦੇ ਵਿੱਚੋਂ ਕੱਟ ਮਾਰ ਦਾਂਗੇ। ਇਹ ਮਾੜੋ ਪੇਠਾ ਬਈ ਦਸ ਰੁਪਏ ਕਿਲੋ ਜਿਹੜਾ ਤੁਸੀਂ ਖਰੀਦ ਸਕਦੇ ਹੋ। ਇਹਦਾ ਜਿਹੜਾ weight ਹੈ ਇਹ ਹੈਗਾ ਪੰਦਰਾਂ ਕਿਲੋ ਦਾ। ਤੇ ਆ ਬਈ ਤੁਸੀਂ ਅਰਬੀ ਮਿਕਸ ਵੈਜ ਦੇ ਵਿੱਚ ਪੈ ਜਾਂਦੀ ਹੈ, ਮਿਕਸ ਵੈਜ ਦੇ ਵਿੱਚ ਬਈ ਇਸ ਅਰਬੀ ਦਾ ਕੀ ਰੇਟ ਅੱਜ ਦਾ?
ਸੌ ਰੁਪਏ ਕਿਲੋ ਵਿਕਦੀ ਆ।
ਇਹ ਸੌ ਰੁਪਏ, ਇਹ ਸੌ ਰੁਪਏ ਕਿਲੋ।
ਹਾਂਜੀ, ਪਹਾੜੀ ਅਰਬੀ ਆ ਇਹ।
ਤੇ ਇਹ ਪਹਾੜੀ ਅਰਬੀ, ਇਹ ਬਾਈ ਕਿਹੜੇ ਏਰੀਏ ਚੋਂ ਆ ਜਾਂਦੀ ਵੈਸੇ?
ਇਹ ਤਾਂ ਪੰਜਾਬ 'ਚ ਵੀ ਹੋ ਜਾਂਦੀ, ਹਿਮਾਚਲ 'ਚ ਵੀ ਹੋ ਜਾਂਦੀ।
ਨਹੀਂ, ਹੁਣ ਕਿਹੜੇ ਏਰੀਏ ਚੋਂ ਆ ਰਹੀ ਹੈ?
ਇਹ ਲੋਕਲ ਹੀ ਹੈ ਜੀ, ਸੰਧਵਾਂ ਤੋਂ।
ਅੱਛਾ, ਲੋਕਲ ਹੀ ਸੰਧਵਾਂ ਤੋਂ, ਠੀਕ ਆ ਜੀ। ਇਹ ਪਹਾੜੀ ਅਰਬੀ, ਇਹਦਾ ਰੇਟ ਕਿੰਨਾ ਦੱਸਿਆ ਬਾਈ?
ਸੌ ਰੁਪਏ ਕਿਲੋ।
ਸੌ ਰੁਪਿਆ ਕਿਲੋ ਆ ਬਈ। ਇਹ ਮਿਕਸ ਵੈਜ ਦੇ ਵਿੱਚ ਜ਼ਿਆਦਾਤਰ ਜਿਹੜੀ ਮਿਕਸ ਵੈਜ ਦੇ ਵਿੱਚ ਬਾਈ ਪੈਂਦੀ ਹੈ। ਠੀਕ ਹੈ, ਆਲੂ ਦਾ ਰੇਟ ਆਪਾਂ ਜਾਣ ਲਈਏ ਵੀ ਆਲੂ ਦਾ ਰੇਟ ਕੀ ਰਿਹਾ। ਲੈ ਵੀ ਜਿਹੜਾ ਲਾਲ ਆਲੂ ਆ ਇਹ ਅੱਜ ਪੰਜ ਸੌ ਰੁਪਏ ਦਾ ਗੱਟਾ ਤੇ ਆਹ ਚਾਰ ਸੌ ਰੁਪਏ ਦਾ ਜਿਹੜਾ ਗੱਟਾ ਤੁਸੀਂ ਬਾਈ ਖਰੀਦ ਸਕਦੇ ਹੋ ਅੱਜ ਦਾ ਰੇਟ, ਜਾਣੀ ਕਿ ਤਿੰਨ ਫਰਵਰੀ ਦਾ ਰੇਟ। ਤੇ ਗਾਜਰ ਦਾ ਜਿਹੜਾ ਲਿਫਾਫਾ ਅੱਜ ਪੱਚੀ ਕਿਲੋ ਦਾ ਉਹ ਬਾਈ ਹੈਗਾ ਜੀ ਡੇਢ ਸੌ ਰੁਪਏ ਦਾ। ਤੇ ਲਾਲ ਪਿਆਜ਼ ਦਾ ਬਈ ਰੇਟ ਵੀ ਆਪਾਂ ਕਰ ਲੈਂਦੇ ਹਾਂ ਪਤਾ ਵੀ ਲਾਲ ਪਿਆਜ਼ ਦਾ ਜਿਹੜਾ ਰੇਟ ਕਿੰਨਾ ਲੱਗਿਆ। ਲੈ ਵੀ ਅੱਜ ਦਾ ਜਿਹੜਾ ਗੱਟੇ ਦਾ ਰੇਟ ਆ ਪੱਚੀ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਤੁਸੀਂ ਜਿਹੜਾ ਲਾਲ ਪਿਆਜ਼ ਆ ਪੂਰਾ ਜਿਹੜਾ ਕੌੜਾ ਪਿਆਜ਼ ਕਹਿ ਸਕਦੇ ਆ, ਲਾਲ ਪਿਆਜ਼ ਅੱਜ ਦਾ ਜਿਹੜਾ ਰੇਟ ਆ ਪੱਚੀ ਰੁਪਏ ਕਿਲੋ ਆ। ਉਹ ਵਾਲੀ ਲਸਣ ਤੁਸੀਂ ਪੰਜਾਹ ਰੁਪਏ ਜਿਹੜੀ ਬਰੀਕ ਲਸਣ ਕਹਿੰਦੇ ਵੀ ਪੰਜਾਹ ਰੁਪਏ ਆ, ਅੱਜ ਬਰੀਕ ਲਸਣ ਦਾ ਜਿਹੜਾ ਰੇਟ ਪੰਜਾਹ ਰੁਪਏ ਕਿਲੋ ਵਿਕਿਆ। ਲੈ ਵੀ ਅੱਜ ਦੇ ਜਿਹੜੇ ਰੇਟ ਆ ਤੁਹਾਨੂੰ ਹਨਾ, ਕਿਉਂਕਿ ਮੈਨੂੰ ਵੀ ਥੋੜੀ ਜਿਹੀ ਅੱਜ ਜਲਦੀ ਇੱਕ ਜਾਣਾ। ਜਿਹੜਾ ਟਮਾਟਰ ਤੁਸੀਂ ਬਾਈ ਉਹੀ ਦਸ ਗਿਆਰਾਂ ਰੁਪਏ ਜਿਹੜਾ ਕਿਲੋ ਆ, ਠੀਕ ਹੈ। ਗੋਭੀ ਦੇ ਤੁਹਾਨੂੰ ਉਹੀ ਰੇਟ ਪਤਾ ਵੀ ਸੌ ਦੇ ਬਾਈ ਤਿੰਨ ਲਿਫਾਫੇ ਵੀ ਆ। ਤੇ ਬਾਕੀ ਸਾਰੀਆਂ ਚੀਜ਼ਾਂ ਤਕਰੀਬਨ ਰੇਟ ਕਨਫਰਮ ਹੋ ਗਏ। ਲਾਲ ਆਲੂ, ਚਿੱਟਾ ਆਲੂ ਤੇ ਲਾਲ ਪਿਆਜ਼ ਦਾ ਰੇਟ ਵੀ ਹੋ ਗਿਆ ਜੀ, ਕਿੰਨੂ ਦਾ ਰੇਟ ਵੀ ਹੋ ਗਿਆ। ਤੇ ਅੱਜ ਕੇਲਾ ਵੀ ਚਾਲੀ ਰੁਪਏ ਆ, ਕੇਲੇ ਦਾ ਰੇਟ ਚਾਲੀ ਰੁਪਏ ਦਾ ਰਿਹਾ, ਪੈਂਤੀ ਚਾਲੀ ਚੰਗੀ ਕੁਆਲਿਟੀ ਦਾ ਜਿਹੜਾ ਗਾਡਰ ਕੇਲਾ ਕਹਿ ਦਈਏ ਵੀ ਚਾਲੀ ਰੁਪਏ ਵਿਕਿਆ ਤੇ ਪੈਂਤੀ ਰੁਪਏ ਵੀ ਵਿਕਿਆ।
ਤੇ ਬਾਕੀ ਬਾਈ ਜਿਹੜੀ ਆਪਾਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਗੱਲ ਕੀਤੀ ਹੈ ਨਾ ਬਾਈ, ਗਰੁੱਪ ਦੇ ਵਿੱਚ ਜਰੂਰ ਜੁਆਇਨ ਹੋਇਓ। ਗਰੁੱਪ ਦੇ ਵਿੱਚ ਜਿਹੜੇ ਸਾਰੇ ਜਿਹੜੇ ਜਿਹੜੇ ਬਾਈ ਵੀਰ ਵੀਡੀਓ ਦੇਖਦੇ ਆ ਨਾ, ਗਰੁੱਪ ਦੇ ਵਿੱਚ ਜਰੂਰ ਜੁਆਇਨ ਹੋਇਓ। ਆਹ ਵਾਲਾ ਜਿਵੇਂ ਤੁਸੀਂ ਕਿੰਨੂ ਬਾਈ ਥੋੜਾ ਜਿਹਾ ਇਹ ਸਫਾਈ ਕਰਨ ਵਾਲਾ, ਜਿਵੇਂ ਆਹ ਕਿੰਨੂ, ਇਹ ਕਿੰਨੂ ਜਿਹੜਾ ਚੰਗੀ ਕੁਆਲਿਟੀ ਦਾ ਜਿਹੜਾ ਕਿੰਨੂ ਆ, ਅੱਜ ਪੈਂਤੀ ਰੁਪਏ ਦਾ ਜਿਹੜਾ ਰੇਟ ਆ ਬਾਈ, ਅੱਜ ਪੈਂਤੀ ਰੁਪਏ ਦਾ ਜਿਹੜਾ ਰੇਟ ਹੋ ਗਿਆ। ਠੀਕ ਆ ਜੀ, ਪੈਂਤੀ ਰੁਪਏ ਦਾ ਬਾਈ ਰੇਟ ਹੋ ਗਿਆ। ਤੇ ਲਓ ਜੀ, ਦੱਬ ਕੇ ਵੀਡੀਓ ਨੂੰ ਕਰਿਓ ਸ਼ੇਅਰ, ਤੇ ਕੱਲ ਨੂੰ ਫਿਰ ਆਪਾਂ ਕਿਸੇ ਹੋਰ ਮੰਡੀ ਦੀ ਜਿਹੜੀ ਵੀਡੀਓ ਕਵਰ ਕਰਾਂਗੇ। ਤੇ ਜਿਉਂਦੇ ਵਸਦੇ ਰਹੋ ਜੀ, ਵੀਡੀਓ ਨੂੰ ਪਿਆਰ ਦਿੰਦੇ ਤੇ ਜਰੂਰ ਕਮੈਂਟ ਕਰਕੇ ਆਪਣਾ ਏਰੀਆ, ਆਪਣਾ ਨਾਮ ਜਰੂਰ ਦੱਸਿਆ ਕਰੋ ਜੀ। ਇਹ ਆ ਕੋਟਕਪੂਰੇ ਦੀ ਦਾਣਾ।